ਸ਼੍ਰੀਲੰਕਾ ਤੋਂ ਘੁੰਮਣ ਆਏ ਕੁੜੀ ਤੇ ਮੁੰਡੇ ਨੂੰ ਪਹਿਲਾਂ ਕਿਡਨੈਪ ਕੀਤਾ ਜਾਂਦਾ ਹੈ ਤੇ ਫਿਰ 8000 ਡਾਲਰ ਮੰਗੇ ਜਾਂਦੇ ਨੇ ਦਰਅਸਲ ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ ਜਿੱਥੇ శ్రీలంక ਤੋਂ 6 ਲੋਕ ਭਾਰਤ ਕੁਮ ਬਣਾਉਂਦੇ ਨੇ ਤੇ ਉਹਨਾਂ ਨੂੰ ਦਿੱਲੀ ਦੇ ਵਿੱਚ ਇੱਕ ਮੁੰਡਾ ਮਿਲਦਾ ਤੇ ਕਹਿੰਦਾ ਕਿ ਤੁਹਾਡਾ ਅਲਬੇਨੀਆ ਦਾ ਵਰਕ ਵੀਜ਼ਾ ਲਗਵਾ ਦੇਣਾ ਜਿਸ ਤੋਂ ਬਾਅਦ ਵੀਜ਼ਾ ਲਗਵਾਉਣ ਦੇ ਲਈ ਸਾਰੇ ਲੋਕ ਅੰਮ੍ਰਿਤਸਰ ਆ ਜਾਂਦੇ ਨੇ ਜਿਨ੍ਹਾਂ ਨੂੰ ਇੱਕ ਹੋਟਲ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਆਰੋਪੀਆਂ ਵੱਲੋਂ ਉਹਨਾਂ ਵਿੱਚੋਂ ਦੋ ਨੂੰ ਆਪਣੇ ਨਾਲ ਵੀਜ਼ਾ ਲਗਵਾਉਣ ਦੇ ਬਹਾਨੇ ਲਿਜਾਇਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਹੋਟਲ ਦੇ ਵਿੱਚ ਰੁੱਕੀ ਉਹਨਾਂ ਦੇ ਸਾਥੀਆਂ ਤੋਂ ਫੋਨ ਕਰਕੇ ਫਿਰੌਤੀ ਮੰਗੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਅਸੀਂ ਤੁਹਾਡੇ ਸਾਥੀ ਨੂੰ ਕਿਡਨਾਪ ਕਰ ਲਿਆ 8000 ਡਾਲਰ ਦੀ ਡਿਮਾਂਡ ਕੀਤੀ ਜਾਂਦੀ ਹੈ ਜਿਸ ਤੋਂ ਬਾਅਦ ਇਹ ਮਾਮਲਾ ਪੁਲਿਸ ਦੇ ਕੋਲ ਪਹੁੰਚਦਾ ਹੈ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆ ਕਿਡਨਾਪ ਹੋਏ ਸ਼੍ਰੀਲੰਕਾ ਦੇ ਕੁੜੀ ਤੇ ਮੁੰਡਾ ਦੋਵਾਂ ਨੂੰ ਛਡਵਾ ਲਿਆ ਜਾਂਦਾ ਹੈ ਰੂਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਪੁਲਿਸ ਨੇ ਕਿਹਾ ਕਿ ਫਿਰ ਹਾਲ ਸ਼੍ਰੀਲੰਕਾ ਤੋਂ ਇਹ ਲੋਕ ਸੁਰੱਖਿਤ ਨਹੀਂ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਐਲਬੇਨੀਆ ਜਿਹੜਾ ਮੁਲਕ ਹੈ ਉੱਥੋਂ ਦਾ ਵੀਜ਼ਾ ਲਵਾ ਦਿੱਤਾ ਜਾਵੇ ਇਹ ਉਸ ਚਾਂਸੇ 'ਚ ਆ ਗਏ ਇਹਨਾਂ ਨੇ ਕਿਹਾ ਵੀ ਠੀਕ ਹੈ ਉਹਨਾਂ ਨੇ ਕਿਹਾ ਕੁਝ ਪੈਸੇ ਲੱਗਣਗੇ ਤੇ ਤੁਸੀਂ ਸਾਨੂੰ ਵੀਜ਼ਾ ਲਵਾ ਦਿਓ ਸੋ ਜਿਹੜੇ 6 ਜਣੇ ਘੁੰਮਣ ਆਏ ਸੀ ਉਹਨਾਂ 'ਚੋਂ 4 ਜਣੇ ਆ ਉਹਨਾਂ ਨੇ ਕਿਹਾ ਅੰਮ੍ਰਿਤਸਰ ਵੀਜ਼ਾ ਲੱਗ ਗਿਆ ਤੇ ਅੰਮ੍ਰਿਤਸਰ ਤੁਹਾਨੂੰ ਮਿਲਣਾ ਪੈਣਾ ਜਾ ਕੇ ਇੱਥੇ ਆ ਕੇ ਡਿਵਾਈਨ ਹੋਟਲ ਬੱਸ ਸਟੈਂਡ ਦੇ ਸਾਹਮਣੇ ਉੱਥੇ ਆ ਕੇ ਇਹ ਚਾਰ শ্রীলੰਕਨ ਨੈਸ਼ਨਲਸ ਜਿਹੜੇ ਆਏ ਇਹਦੇ 'ਚ ਤਾਂ ਇੱਕ ਨਿਲੂ ਚਿਤਨ ਹੈ ਇਕ ਉਹਨਾਂ ਦੇ ਹੈਗੇ ਜੋਹਨ ਆਰਬੀਕਾ ਲਲਤ ਰੈਂਕਾ ਕਨਿਸ਼ਕਾ ਉਸਮਰਧਨ ਇਹ ਸਾਰੇ ਉੱਥੇ ਡਲੀ ਸੀਗੇ ਤੇ ਜਿਹੜਾ ਅਸੀਥਾ ਨਾਮ ਦਾ ਇੱਕ ਬੰਦਾ ਦੱਸ ਰਿਹਾ ਜਿਹੜਾ ਇਹਨਾਂ ਨੂੰ ਉੱਥੇ ਡਲੀ ਮਿਲਿਆ ਸੀ ਸੋ ਜਦੋਂ ਇਹ ਚਾਰ ਲੋਕ ਇੱਥੇ ਆ ਗਏ ਤਾਂ ਇਹਨਾਂ ਚੋਂ ਇੱਕ ਲੇਡੀ ਔਰ ਇੱਕ ਮੇਲ ਨੂੰ ਇਹਨਾਂ ਨੇ ਜਾ ਕੇ ਤੁਹਾਨੂੰ ਅਸੀਂ ਤੁਹਾਡਾ ਵੀਜ਼ਾ ਲੱਗ ਗਿਆ ਤੁਸੀਂ ਸਾਡੇ ਨਾਲ ਚੱਲੋ ਤੁਜੀ ਉੱਥੇ ਹੀ ਰਹਿ ਕੇ ਹੋਟਲ ਉਹ ਇਤੇ ਇਹ ਤੋਂ ਨਾਲ ਲੈ ਕੇ ਚਾਂਸੇ ਦਾ ਕਿ ਵੀਜ਼ਾ ਤੁਹਾਡਾ ਲੱਗ ਜੇਗਾ ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਕਾਲ ਕੀਤੀ ਉਹਨਾਂ ਨੇ ਕਿ ਤੁਹਾਡੇ ਬੰਦੇ ਦੋ ਕਿਡਨਾਪ ਹੋ ਗਏ ਤੁਸੀਂ 8000 ਯੂ ਐਸ ਡਾਲਰ ਸਾਨੂੰ ਦਿਓ ਨਹੀਂ ਤਾਂ ਹੀ ਇਹ ਬੰਦੇ ਰੀਲੀਜ਼ ਹੋ ਸਕਣਗੇ ਸੋ ਪੁਲਿਸ ਨੂੰ 30 12 ਨੂੰ ਇਹ ਸ਼ਿਕਾਇਤ ਮਿਲੀ ਸੀ ਏ ਡਿਵੀਜ਼ਨ ਰਾਮਬਗ ਥਾਣੇ ਚ ਇਮੀਡੀਏਟਲੀ ਪਰਚਾ ਦਰਜ ਕੀਤਾ ਗਿਆ 192 ਨੰਬਰ ਔਰ ਉਹਦੇ ਦੀ ਤਫਤੀਸ਼ ਦੇ ਵਿੱਚ डीसीपी मढेर साहब दी सुपरविजन ਦੇ ਵਿੱਚ ਰਪਾਲ ਸਿੰਘ एडीसीपी विनीत ਸਾਡੇ एसीपी साहब ईस्ट और ਨਾਲ बलजिंदर और कपिल ਜਿਹੜੇ ਇਹਨਾਂ ਦੇ एसएचओ ਤੇ ਚੌਕੀ ਇੰਚਾਰਜ ਸਾਰੇ ਇੱਕਦਮ एक्शन ਚ ਆਏ ਬੜਾ Swift एक्शन ਕੀਤਾ ਗਿਆ और जेचे ਦੋਨੇ ਬੰਦੇ ਪਹਿਲਾਂ रिकवर ਕੀਤੇ ਗਏ ਹੁਸ਼ਿਆਰਪੁਰ ਏਰੀਏ ਚ ਉਸ ਅਸੀਂ ਹੁਸ਼ਿਆਰਪੁਰ ਪੁਲਿਸ ਦੀ ਵੀ ਕੁਝ ਹੈਲਪ ਲਈ ਜਦੋਂ ਇੱਕ ਵਾਰ ਇਹ ਰਿਕਵਰ ਹੋ ਗਏ ਤੇ ਅਸੀਂ ਟਰੇਸ ਕਰਨ ਲੱਗੇ ਉਹਦੇ ਚ ਦੋ ਮੁਲਜ਼ਮ ਜਿਹੜੇ ਤਿੰਨਾਂ ਚੋਂ ਫੜੇ ਗਏ ਇੱਕ ਦਾ ਨਾਮ ਹੈ ਅੰਕਿਤ ਇਹ ਬਾਈਕ ਸਾਲ ਦਾ ਹੈਗਾ ਇਹ ਰਾਮਗੜ੍ਹ ਪਿੰਡ ਪੈਂਦਾ ਕਪੂਰਥਲੇ ਚ ਉੱਥੋਂ ਦਾ ਰਹਿਣ ਵਾਲਾ ਹੈ ਇਟਲੀ ਤੋਂ ਡਿਪੋਰਟ ਹੋਇਆ ਹੋਇਆ ਹੈ 5 ਮਹੀਨੇ ਪਹਿਲਾਂ ਉਹਨੇ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ ਜਲੰਧਰ ਕੰਮ ਕਰ ਰਿਹਾ ਹੈ ਪੜਾਈ ਦੇ ਵਿੱਚ 12ਵੀਂ ਪਾਸ ਹੈ ਇਹ ਇੰਦਰਜੀਤ ਜਿਹੜਾ ਹੈ ਇਹ ਚੰਦਪੁਰ ਪਿੰਡ ਹੈਗਾ ਪਤਾਰਾ ਥਾਣਾ ਡਿਸਟ੍ਰਿਕਟ ਜਲੰਧਰ ਰੂਰਲ ਦੇ ਵਿੱਚ 22 ਸਾਲ ਦਾ ਤੇ 12ਵੀਂ ਪਾਸ ਆ ਕੰਮ ਕੋਈ ਨਹੀਂ ਕਰਦਾ ਜੇ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਜਿਹੜਾ ਇੰਦਰਜੀਤ ਹੈ ਇਹਦੇ ਖਿਲਾਫ ਤਿੰਨ ਮੁਕਦਮੇ ਪਹਿਲਾਂ ਚੱਜਦੇ ਨੇ ਇੱਕ 458 ਵਗੈਰਾ ਦਾ ਜਿਹੜਾ ਸੀਰੀਅਸ ਹੁੰਦਾ ਹੈ ਇਸੇ ਨੂੰ ਲਰਕਿੰਗ ਹਾਊਸ ਸਟ੍ਰੈਸ ਪਾਇਸ ਐਟ ਨਾਈਟ ਐਂਡੀਪੀਐਸ ਦਾ ਹੈਗਾ ਰਾਮਾ ਮੰਡੀ ਜਲੰਧਰ ਮਿਸ਼ਨੇਟ ਨਕੋਦਰ ਫਗਵਾੜਾ ਦੇ ਵਿੱਚ ਵੀ ਆਰਮਜ਼ੈਕ ਦਾ ਇੱਥੇ ਪਰਚਾ ਹੈਗਾ ਸੋ ਕ੍ਰਿਮੀਨਲ ਮਾਈਂਡ ਦੇ ਬੰਦੇ ਨੇ ਜਿਹੜੀ ਇਹਨਾਂ ਦੇ ਬਰਾਮਦਗੀ ਹੋਈ ਹੈ ਉਹ ਇੱਕ ਕਾਰ ਹੈ Swift Dzire ਔਰ ਕੁਝ ਪੈਸੇ ਇਹਨਾਂ ਨੇ ਉਹਦੇ ਜਿਹੜਾ ਅਨਕਿਤ ਹੈ ਉਹਦੇ ਖਾਤੇ 'ਚ ਪਾਏ ਸੀਗੇ ਉਹ ਵੀ ਅਸੀਂ ਫ੍ਰੀਜ਼ ਕਰਾ ਰਹੇ ਹਾਂ ਸੋ ਮੈਂ ਇਹਨੂੰ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਇਹ ਚੰਦੀ ਘੰਟੇ ਦੇ ਵਿੱਚ ਇਹ ਸਾਰੀ ਜਦੋਂ ਪੁਲਿਸ ਨੂੰ ਤਲਾਬ ਮਿਲਣ ਤੋਂ ਬਾਅਦ ਕਾਰਵਾਈ ਕੀਤੀ ਗਈ ਔਰ ਦੋਨੋਂ শ্রীলੰਕਨ ਨੈਸ਼ਨਲ ਸਹੀ ਸਲਾਮਤ ਬਰਾਮਦ ਕੀਤੇ ਗਏ ਔਰ ਤਿੰਨਾਂ ਚੋਂ ਦੋ ਮੁਲਜ਼ਮ ਅਸੀਂ ਫੜ ਲਏ ਆ ਤੀਸਰਾ ਮੁਲਜ਼ਮ ਵੀ ਚਲਦੀ ਫੜਿਆ ਜਾਏਗਾ ਇਹ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਦੀ ਜਗ੍ਹਾ ਹੋ ਗਈ ਪਿੰਡ ਤੱਲਣ ਕਾਫੀ ਮਸ਼ਹੂਰ ਪਿੰਡ ਹੈ ਜਿੱਥੇ ਗੁਰਦੁਆਰਾ ਸਾਹਿਬ ਵੀ ਨੇ ਜਲੰਧਰ ਦੇ ਹਾਤੀ ਦੇ ਵਿੱਚ ਪੈਂਦਾ ਉੱਥੋਂ ਇਹ ਗ੍ਰਿਫਤਾਰ ਕੀਤੇ ਗਏ ਨੇ ਜਿਹੜਾ ਇੱਕ ਲੜਕਾ ਬਾਕੀ ਆ ਉਹ ਗੁਰਪ੍ਰੀਤ ਹੈਗਾ ਪੀਰ ਮਾਨਾ ਬਟਾਲਾ ਗੁਰਦਾਸਪੁਰ ਦਾ ਇਹ ਵੀ ਇਟਲੀ ਤੋਂ ਵਾਪਸ ਆਇਆ ਹੈ ਇਮੀਗ੍ਰੇਸ਼ਨ ਦਾ ਕੰਮ ਕਰ ਰਿਹਾ ਹੈ ਕਿ ਤਾਂ ਕੌਣ ਸੀਗਾ ਤੁਹਾਡੇ ਕੋਲ ਕੰਪਲੇਂਟ ਕੀਤੀ ਸੀ ਆਪਾਂ ਨੂੰ ਜਿਹੜੇ ਨਾਲ ਦੇ ਦੋ ਬੰਦੇ ਸੀ ਜਿਹਨਾਂ ਚੋਂ ਦਿਲੀ ਜੀਤਨ ਹੈਗਾ ਇਹ ਸ੍ਰੀਲੰਕਨ ਨੈਸ਼ਨਲ ਹੀ ਹੈ ਉਹਨੇ ਕੰਪਲੇਂਟ ਕੀਤੀ ਸੀ ਕਿ ਇਦਾਂ ਸਾਡੇ ਸਾਥੀ ਇੱਕ ਲੇਡੀ ਤੇ ਏਜੰਟਸ ਨੂੰ ਇਦਾਂ ਲੈ ਗਏ ਸੀਗੇ ਝਾਂਸਾ ਦੇ ਕੇ ਤੇ ਹੁਣ ਸਾਨੂੰ ਪਤਾ ਲੱਗਿਆ ਕਿ ਸਾਨੂੰ ਕਿਡਨਾਪਿੰਗ ਦੀ ਇੱਕ ਧਮਕੀ ਦੇ ਕੇ ਪੈਸੇ ਫਰੋਤੀ ਦੇ ਤੌਰ ਤੇ ਪੁਆਏ ਜਾ ਰਹੇ ਨੇ ਦੇਖੋ ਬੇਸਿਕਲੀ ਤਾਂ ਜੋ ਇਹਦੇ ਚ ਪਤਾ ਲੱਗਿਆ ਕਿ ਇਹ ਬੰਦੇ ਕ੍ਰਿਮੀਨਲ ਪ੍ਰਵਿਰਤੀ ਦੇ ਤਾਂ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਆਰਮਜ਼ਾ 10 ਡੀਪੀਐਸ ਐ ਔਰ 458 ਬੜੀ ਸੀਰੀਅਸ ਕ੍ਰਾਈਮ ਹੁੰਦਾ ਉਹਦੇ ਚ ਵਾਂਟਡ ਨੇ ਹੁਣ ਜਿਹੜੀ ਕੜੀ ਜੁੜਨੀ ਆ ਉਹ ਜਿਹੜਾ ਅਸੀਥਾ ਨਾਮ ਦਾ శ్రీਲੰਕਨ ਇਹਨਾਂ ਨੂੰ ਮਿਲਿਆ ਉਹ ਤੇ ਦਿੱਲੀ ਜਿਨੇ ਸਾਰੀ ਦੱਸ ਪਾਈ ਔਰ ਜਿਨੇ ਇਹਨਾਂ ਨੂੰ ਲਿਓਰ ਕੀਤਾ ਇਸ ਕੰਮ ਚ ਇਹ ਤੁਹਾਨੂੰ ਇਦਾਂ ਵੀਜ਼ਾ ਮਿਲ ਜੇਗਾ ਉਹ ਸਾਰੇ ਕਾਂਸਪਰੇਸੀ ਉਸ ਤੋਂ ਵੀ ਕਲੀਅਰ ਹੋਣੀ ਹੈ ਬਟ ਇਹਨਾਂ ਤੋਂ ਇਹ ਗੱਲ ਬੜੀ ਕਲੀਅਰ ਹੈ ਕਿ ਇਹ ਬੰਦੇ ਕ੍ਰਿਮੀਨਲ ਮਾਈਂਡ ਦੇ ਸੀ ਔਰ ਕ੍ਰਿਮੀਨਲ ਇੰਟੈਂਸ਼ਨ ਨਾਲ ਹੀ ਇਹ ਸਾਰੀ ਯੋਜਨਾਬੱਧ ਤਰੀਕੇ ਨਾਲ ਹੀ ਅੰਮ੍ਰਿਤਸਰ ਲਿਆਂਦਾ ਗਿਆ ਔਰ ਉਹਨਾਂ ਨੇ ਇਥੋਂ ਹੋਟਲ 'ਚ ਰਖਾਇਆ ਔਰ ਰਖਾ ਕੇ ਮੁੜ ਕੇ ਦੋ ਜਣੇ ਨੂੰ ਲੈ ਕੇ ਦੂਰ ਨੂੰ ਰਹਿਣਤਾ ਸੋ ਥੈਟ ਉਹ ਪੈਸੇ ਜਿਹੜੇ ਆ ਉਹ ਵਸੂਲ ਕਰ ਸਕਣ। ਬੀ ਬੇਸਿਕਲੀ ਜਿਹੜਾ ਗੈਂਗ ਚੱਲ ਰਿਹਾ ਹੈ ਨੈਸ਼ਨਲ ਲੈਵਲ ਤੇ ਚੱਲਦਾ ਹੈ ਕੋਸ਼ਿਸ਼ ਕਰ ਲੱਖਾਂ ਦੇ ਲੋਕਾਂ ਨੂੰ ਉੱਥੇ ਲੈ ਕੇ ਆਉਣਾ। ਦੇਖੋ ਨੈਸ਼ਨਲ ਲੈਵਲ ਵਾਲੀ ਗੱਲ ਤਾਂ ਆਪਾਂ ਇੱਕ ਜੋੜ ਸਕਦੇ ਹਾਂ ਕਿ ਦਿੱਲੀ ਬੰਦੇ ਘੁੰਮਣ ਆਏ ਔਰ ਜਿਹੜਾ ਉੱਥੇ ਦਾ ਬੰਦਾ ਇਹਨਾਂ ਨੂੰ ਮਿਲਿਆ ਜਿਹਦਾ ਜਿੰਨੇ ਮੇਨ ਇਹ 10 ਪਾਈ ਹੈ ਅਸੀਥਾ ਨਾਮ ਦਾ ਡਰ শ্রীলੰਕਾ ਲੜਕਾ ਹੋਵੇ ਇਹਨਾਂ ਦੇ ਸਾਰੇ ਅਸੀਂ ਪੁਛਕਿਤੇ ਵਿੱਚ ਉਹਨੂੰ ਪਹਿਲਾਂ ਤਾਂ ਨਾਮਜਿਤ ਕਰਕੇ ਟਰੈਕ ਕਰਕੇ ਉਹਨੂੰ ਫੜਨਾ ਬੜਾ ਜ਼ਰੂਰੀ ਹੈ ਕਿਉਂਕਿ ਦੇਖੋ ਆਪਣੇ ਮੁਲਕ ਦੇ ਬੰਦੇ ਨਾਲ ਬੰਦਾ ਜ਼ਿਆਦਾ ਘੁੱਲ ਮਿਲ ਜਾਂਦਾ ਜਦੋਂ ਘੁੰਮਣ ਆਇਆ ਐਕਚੁਅਲੀ ਦੇ ਫੀਲ ਮੋਰ ਸਿਕਰ ਉਸ ਤੋਂ ਬਾਅਦ ਉਹਨੇ ਅੱਗੇ ਇਹਨਾਂ ਦੀ ਨਾਲ ਕਿਦਾਂ ਕੰਟੈਕਟ ਸੀਗਾ ਅਨਕਿਤਨਾ ਤੇ ਜਿਹੜਾ ਮੁੰਡਾ ਇੰਦਰਜੀਤ ਤੇ ਦੂਜਾ ਗੁਰਪ੍ਰੀਤ ਹੈਗਾ ਸੋ ਉਹ ਵੀ ਸਾਰੀ ਖੜੀ ਦੇਖੀ ਜਾਊਗੀ ਅਸੀਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਕਿਉਂਕਿ ਇਮੀਡੀਏਟਲੀ ਇਹ ਸੈਂਸੇਸ਼ਨਲ ਕ੍ਰਾਈਮ ਹੈ ਕਿਡਨੈਪਿੰਗ ਐਕਸਟਰਸ਼ਨ ਔਰ ਕੱਲ ਨੂੰ ਕਿਸੇ ਫੋਰਨ ਨੈਸ਼ਨਲ ਦੀ ਜਾਨ ਨੂੰ ਵੀ ਖਤਰਾ ਬਣ ਸਕਦਾ ਸੀਗਾ ਥਿਲੰਕਾ ਤੇ ਘੁੰਮਣਾ ਸੀ ਕਿਥੇ ਥੋੜੀ ਵਿਦੇਸ਼ ਪਰ ਜੰਦੀ ਖਰਾਕ ਤੇ ਨਹੀਂ ਆਏ ਤਾਂ ਘੁੰਮਣੀ ਸੀ ਉਹ ਕਹਿੰਦੇ ਅਸੀਂ ਦਿੱਲੀ ਉੱਥੇ ਇਹ ਗੱਲ ਚੱਲੀ ਵੀ ਤੁਹਾਨੂੰ ਐਲਬੇਨੀਆ ਭੇਜ ਦਈਏ ਬਿਕੋਜ਼ ਤੁਹਾਨੂੰ ਪਤਾ ਹੈ ਕਿ ਉੱਥੇ ਵੀ ਇਕਨੋਮੀ ਦੇ ਵਿੱਚ ਪ੍ਰੋਬਲਮ ਤਾਂ ਹੈ ਹੀ ਹੈ ਚੱਲ ਰਹੀ ਆਪਾਂ ਪੜ੍ਹਦੇ ਹਾਂ ਸਾਰੇ ਸ਼੍ਰੀਲੰਕਾ ਤੋਂ ਕਿਤੇ ਕੰਟੈਕਟ ਆਇਆ ਸੀ ਮਾਦਾ ਵਿੱਚ ਨਹੀਂ ਸ਼੍ਰੀਲੰਕਾ ਦੀ ਨਹੀਂ ਗੱਲ ਦੱਸੀ ਉਹਨਾਂ ਨੇ ਦਿੱਲੀ ਦੀ ਦੱਸੀ ਹੈ ਔਰ ਇਹਨਾਂ ਦੀ ਪੁਛਕਿਛ ਤੋਂ ਵੀ ਜਿਹੜੀ ਮੁਢਲੀ ਹੋਈ ਹੈ ਉਹ ਤੋਂ ਇੱਕ ਅੱਲਾ ਕਰੈਬਰੇਟ ਕੁਝ ਹੋਈ ਹੈ ਬਾਕੀ ਤਸਦੀਕ ਕਰਨੀਆਂ ਜ਼ਰੂਰੀ ਨੇ ਅਜ ਤੱਕ ਪਹਿਲੇ ਵੀ ਇਹਨਾਂ ਨੇ ਕੋਈ ਅਦਾ ਹੀ ਅਲੋਟਮੈਂਟ ਕੀਤੀ ਹੈ ਜਿਹੜੇ ਦੋ ਮਹੀਨੇ ਨਹੀਂ ਆ ਦੇ ਖਿਲਾਫ ਤਿੰਨ ਪਕੜਮੇ ਨੇ ਉਹ ਡਿਫਰੈਂਟ ਹੈ ਉਹ ਤਾਂ ਇੱਕ ਤਾਂ ਰਾਤ ਨੂੰ ਜਾ ਕੇ ਸੱਟਾ ਮਾਰਨੀ ਹੈ ਕਿਸੇ ਦੇ ਇੱਕ ਐਨਡੀਪੀਐਸ ਸੈਕਟ ਦਾ ਹੈਗਾ ਨਕੁੱਤਰ ਰਾਮਾ ਮੰਡੀ ਤੇ ਫਵਾੜੇ ਦੇ ਵਿੱਚ ਆਰਮਜ਼ਕ ਦਾ ਵੀ ਹੈ ਉਹ ਉਤੋਂ ਕਲੀਅਰ ਹੁੰਦਾ ਕਿ ਬੰਦਾ ਕ੍ਰਿਮੀਨਲ ਬੈਂਟ ਆਫ ਮਾਈਂਡ ਦਾ